ਰੋਕੂ ਕਮੇਟੀ ਸ਼ੇਰਪੁਰ ਤੇ ਖੇੜੀ ਕਲਾਂ, ਅਸੀਂ ਬੇਨਤੀ ਪਿਆਰ ਨਾਲ ਕਰਨ ਆਏ ਆ, ਜੇ ਕੋਈ ਨਸ਼ੇ ਦਾ ਕਾਰੋਬਾਰ ਕਰਦਾ, ਚਾਹੇ ਚਿੱਟੇ ਦਾ, ਖਾਸ ਕਰਕੇ ਉਹ ਆਪਦਾ ਕੰਮ ਬੰਦ ਕਰ ਦਿਓ, ਆਪੋ ਆਪਦੇ ਕੰਮ ਧੰਦੇ ਲੱਭ ਲਓ, ਦਿਹਾੜੀ ਦੱਪਾ ਕਰਨ ਲੱਗ ਜਾਓ, ਆਪਦੀ ਹੱਕ ਦੀ ਖਾਣ ਲੱਗ ਜਾਓ। ਇਸ ਤੋਂ ਬਾਅਦ ਉਹ ਹਾਲਾਤ ਹੋਣਗੇ ਜਿਹੜੇ ਸ਼ੇਰਪੁਰ ਹੋਏ ਆ। ਜਿੰਨੇ ਵੀ ਇੱਥੇ ਆ, ਸਭ ਦੀਆਂ ਰਿਸ਼ਤੇਦਾਰੀਆਂ ਸ਼ੇਰਪੁਰ ਨੇ, ਕਈ ਤਾਂ ਸ਼ੇਰਪੁਰ ਵਾਲੇ ਇੱਥੇ ਰਹਿੰਦੇ ਵੀ ਆ। ਸੋ ਆਪਦਾ ਉਸ ਤੋਂ ਬਾਅਦ ਪੜ੍ਹਿਆ ਵਿਚਾਰ ਲਿਓ, ਕੱਲ੍ਹ ਨੂੰ ਇਹ ਨਾ ਕਿਹੋ ਸਾਡੇ ਨਾਲ ਧੱਕਾ।
ਕੀ ਨਾਮ ਹੈ ਜੀ?
ਬਲਵਿੰਦਰ ਸਿੰਘ ਜੀ।
ਅੱਜ ਜੋ ਰੈਲੀ ਕੱਢ ਰਹੇ ਹੋ ਨਸ਼ਿਆਂ ਨੂੰ ਲੈ ਕੇ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਅਸੀਂ ਜੀ ਨਸਾ ਰੋਕੂ ਕਮੇਟੀ ਸ਼ੇਰਪੁਰ ਅਤੇ ਖੇੜੀ ਕਲਾਂ ਦੀ ਜਿਹੜੀ ਸਮੁੱਚੀ ਟੀਮ ਹੈ ਮੇਰੇ ਮਗਰ ਖੜੀ ਦੇਖ ਰਹੇ ਹੋ, ਅਸੀਂ ਪਹੁੰਚੇ ਹਾਂ ਅਗਵਾਈ ਤੇ ਮੇਰੇ ਨਾਲ ਸੰਦੀਪ ਸਿੰਘ ਗੋਪੀ ਗਰੇਵਾਲ ਵੀਰ ਤੇ ਮੈਂ ਬਲਵਿੰਦਰ ਸਿੰਘ ਖੇੜੀ ਚਹਿਲਾਂ ਤੋਂ ਇਹ ਸਮੁੱਚੀ ਟੀਮ ਪਹੁੰਚੀ ਆ। ਅਸੀਂ ਇੱਕ ਅੱਜ ਸ਼ੁਰੂਆਤ ਕਰਨ ਚੱਲੇ ਆ ਧੂਰੀ ਦੇ ਵਿੱਚ, ਜਿਹੜੀ ਇੱਕ ਸਾਲ ਪਹਿਲਾਂ, ਅੱਜ ਦੇ ਦਿਨ ਇੱਕ ਸਾਲ ਹੋ ਗਿਆ ਪੂਰਾ, ਸ਼ੇਰਪੁਰ ਦੇ ਵਿੱਚ ਕਰੀ ਸੀ। ਉਹ ਸ਼ੇਰਪੁਰ ਜਿਹੜਾ ਪੰਜਾਬ ਦੇ ਵਿੱਚ ਨਹੀਂ, ਹਿਮਾਚਲ ਹਰਿਆਣੇ ਤੱਕ ਮਸ਼ਹੂਰ ਸੀ ਚਿੱਟੇ ਨੂੰ ਲੈ ਕੇ। 30-30 ਲੱਖ ਦੀਆਂ ਗੱਡੀਆਂ, ਪਜੈਰੋ ਗੱਡੀਆਂ ਆਉਂਦੀਆਂ ਸੀ ਚਿੱਟਾ ਲੈਣ ਸ਼ੇਰਪੁਰ ਦੇ ਵਿੱਚ। ਅਸੀਂ ਇੱਕ ਸਾਲ ਦੀ ਮਿਹਨਤ ਦੇ ਨਾਲ, ਅਸੀਂ ਨਹੀਂ ਬੋਲਦੇ, ਸਾਡਾ ਕੰਮ ਬੋਲਦਾ। ਤੁਸੀਂ ਸ਼ੇਰਪੁਰ ਦੇ ਜਾ ਕੇ ਮਾਰਕੀਟ 'ਚ ਗੇੜਾ ਦਿਓ, ਖੇਤਾਂ ਬੰਨੇ ਜਾਓ, ਕਿਸਾਨਾਂ ਕੋਲੇ ਜਾਓ, ਉਹਨਾਂ ਨੂੰ ਪੁੱਛੋ ਵੀ ਅੱਜ ਤੋਂ ਸਾਲ ਪਹਿਲਾਂ ਕੀ ਮਾਹੌਲ ਸੀ, ਅੱਜ ਕੀ ਆ। ਉਹੀ ਚੀਜ਼ ਅਸੀਂ ਇੱਥੇ ਅਪਲਾਈ ਕਰਨਾ ਚਾਹੁੰਦੇ ਹਾਂ। ਅੱਜ ਧੂਰੀ ਦੇ ਵਿੱਚ ਪਹਿਲੇ ਦਿਨ ਅਸੀਂ ਆਏ ਹਾਂ ਪਿਆਰ ਨਾਲ ਸਮਝਾਉਣ ਵੀ ਆਪਦੇ ਆਪ ਕੰਮ ਧੰਦੇ ਬਦਲ ਦਿਓ, ਦਿਹਾੜੀ ਦੱਪਾ ਕਰਨ ਲੱਗ ਜਾਓ, ਹੱਕ ਦੀ ਖਾਣ ਲੱਗ ਜਾਓ, ਕੱਲ੍ਹ ਨੂੰ ਨਾ ਕਿਹੋ ਸਾਨੂੰ ਦੱਸਿਆ ਨਹੀਂ। ਇੱਕ ਵਾਰ ਅਸੀਂ ਮੌਕਾ ਉੱਥੇ ਵੀ ਦਿੱਤਾ ਸੀ, ਪਰ ਜਦੋਂ ਨਹੀਂ ਸੁਧਰੇ ਫਿਰ ਉਹਨਾਂ ਦੇ ਪਰਚੇ ਵੀ ਹੋਇਆ, ਸਭ ਕੁਝ ਹੋਇਆ, ਅੱਜ ਜਿੰਦੇ ਵੀ ਲੱਗੇ ਆ, ਬਾਕੀ ਜੇਲ੍ਹਾਂ 'ਚ ਵੀ ਨੇ। ਉਹੀ ਚੀਜ਼ ਅਸੀਂ ਇੱਥੇ ਕਰਨ ਆਏ ਹਾਂ। ਅੱਜ ਪਹਿਲੇ ਦਿਨ ਅਸੀਂ ਪੈਦਲ ਮਾਰਚ ਕਰਕੇ ਮੈਸੇਜ ਦੇਣ ਲੱਗੇ ਆ ਵੀ ਸਾਡਾ ਸਾਥ ਦੇਣ ਲੋਕ।
ਸ਼ੇਰਪੁਰ ਦੀ ਗੱਲ ਕੀਤੀ ਜਾਵੇ, ਸ਼ੇਰਪੁਰ ਪ੍ਰੋਸੈਸ ਕਿਵੇਂ ਸ਼ੁਰੂ ਹੋਇਆ ਤੁਹਾਡਾ ਪਹਿਲਾਂ?
ਸ਼ੇਰਪੁਰ ਦੇ ਵਿੱਚ ਜੀ ਅਸੀਂ 26 ਅਗਸਤ ਤੋਂ ਸਟਾਰਟ ਕਰਕੇ 2023, ਸਿਰਫ ਅਸੀਂ ਅੱਠ ਮੁੰਡਿਆਂ ਦੀ ਟੀਮ ਸੀ। ਜਦੋਂ ਅਸੀਂ ਹੌਸਲਾ ਕੀਤਾ ਵੀ ਯਾਰ ਦੇਖੀ ਜਾਊ, ਲੋਕ ਡਰਦੇ ਸੀ ਵੀ ਐਂ ਹੋ ਜੂ, ਐਂ ਹੋ ਜੂ। ਅਸੀਂ ਜਾਨ ਤਲੀ ਤੇ ਧਰ ਕੇ ਸ਼ੁਰੂਆਤ ਕੀਤੀ। ਹੌਲੀ ਹੌਲੀ ਉਹ ਕਾਫਲਾ ਬਣਦਾ ਬਣਦਾ ਅੱਜ ਅਸੀਂ 110-15 ਮੁੰਡਿਆਂ ਦੀ ਟੀਮ ਆ, ਜਿਹੜੀ ਨਸ਼ਾ ਰੋਕੂ ਕਮੇਟੀ ਆ। ਉਸੇ ਦਿਨ ਤੋਂ ਚੱਲ ਕੇ ਅਸੀਂ ਮਗਰ ਮੁੜ ਕੇ ਨਹੀਂ ਦੇਖਿਆ ਵੀ ਜਦੋਂ ਟਾਕਰਾ ਲੈ ਲਿਆ ਤਾਂ ਲੈ ਲਿਆ, ਵੀ ਜਾਂ ਤਾਂ ਨਸ਼ਾ ਵੇਚਣ ਵਾਲੇ ਨਹੀਂ ਜਾਂ ਫਿਰ ਅਸੀਂ ਨਹੀਂ। ਉਹ ਸਫਲਤਾ ਸਾਨੂੰ ਇੰਨੀ ਕੁ ਮਿਲੀ ਆ, ਅੱਜ ਸਾਡੀ ਕਮੇਟੀ ਮਾਨਤਾ ਪ੍ਰਾਪਤ ਆ ਪੰਜਾਬ ਸਰਕਾਰ ਵੱਲੋਂ, ਕਿਉਂਕਿ ਐਨਡੀਪੀਐਸ ਸਪੈਸ਼ਲ ਸੈੱਲ ਬਣਿਆ, ਉਹਦੇ ਵਿੱਚ ਜਿਹੜੇ ਚੇਅਰਮੈਨ ਨੇ ਤਹਿਸੀਲਦਾਰ ਸਾਹਿਬ ਨੇ, ਅਸੀਂ ਉਹ ਸੈੱਲ ਦੇ ਮੈਂਬਰ ਆ।
ਸਰਕਾਰ ਵੱਲੋਂ ਕੋਈ ਮਦਦ?
ਸਰਕਾਰ ਵੱਲੋਂ ਸਾਨੂੰ ਮਤਲਬ ਵੀ 15 ਅਗਸਤ ਤੇ ਸਨਮਾਨ ਹੋਇਆ ਤੇ ਹੋਰ ਤਾਂ ਨਹੀਂ ਕੋਈ ਬਾਕੀ ਸਨਮਾਨ, ਚਲੋ ਇਹ ਵੀ ਬਹੁਤ ਵੱਡੀ ਗੱਲ ਆ। ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਅਸੀਂ ਤਾਂ ਇਹ ਚਾਹੁੰਦੇ ਆ ਵੀ ਸਾਨੂੰ ਐਜ ਏ ਡੈਮੋ ਦੇ ਤੌਰ ਤੇ ਚਾਹੇ ਜਿੱਥੇ ਵੀ ਪੰਜਾਬ 'ਚ ਲੈ ਕੇ ਜਾਣਾ, ਅਸੀਂ ਤਿਆਰ ਆ। ਜਿਵੇਂ ਕਮੇਟੀ ਇਹ ਚੱਲੀ ਆ, ਅਸੀਂ ਚਾਹੁੰਦੇ ਆ ਵੀ ਜਿੱਥੋਂ ਜੇ ਸੰਗਰੂਰ ਤੋਂ ਸ਼ੁਰੂ ਹੋਇਆ, ਬਦਨਾਮ ਹੋਇਆ ਸ਼ੇਰਪੁਰ ਜਾਂ ਧੂਰੀ, ਆਪਾਂ ਇੱਥੋਂ ਖਤਮ ਕਰਕੇ ਪੰਜਾਬ ਨੂੰ ਮੈਸੇਜ ਦੇਣਾ। ਅਸੀਂ ਪੰਜਾਬ 'ਚ ਜਾਣ ਨੂੰ ਤਿਆਰ ਹਾਂ, ਜੇ ਪੰਜਾਬ ਸਰਕਾਰ ਸਾਨੂੰ ਨਾਲ ਲੈ ਕੇ ਚੱਲੂ, ਅਸੀਂ ਨਾਲ ਸਾਥ ਦੇਵਾਂਗੇ ਪੂਰੇ ਪੰਜਾਬ 'ਚ। ਅਸੀਂ ਸੱਚੇ ਦਿਲੋਂ ਚਾਹੁੰਦੇ ਹਾਂ ਵੀ ਚਿੱਟਾ ਬੰਦ ਹੋਣਾ ਚਾਹੀਦਾ ਪੰਜਾਬ ਤੇ ਪੰਜਾਬੀ ਨੌਜਵਾਨੀ ਬਚਣੀ ਚਾਹੀਦੀ ਆ। ਸਾਨੂੰ ਕਿਸੇ ਚੀਜ਼ ਦੀ ਨਾ ਸਾਨੂੰ ਕਿਸੇ ਨਾ ਮਾਣ ਸਨਮਾਨ ਦੀ ਲੋੜ ਆ, ਅਸੀਂ ਸਿਰਫ ਪੰਜਾਬ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਹਾਂ।
ਆਮ ਲੋਕ ਡਰਦੇ ਅੱਗੇ ਨਹੀਂ ਆ ਰਹੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਉਹਨਾਂ ਨੂੰ ਇਹੀ ਅਪੀਲ ਆ ਵੀਰੇ ਵੀ ਜੇ ਚੁੱਪ ਕਰ ਜਾਓਗੇ, ਘਰੇ ਕੁੱਟ ਖਾ ਲਓਗੇ, ਠੀਕ ਹੈ, ਅੰਦਰ ਵੜ ਕੇ ਕੁੱਟਣਗੇ। ਸਾਡੀਆਂ ਜ਼ਮੀਰਾਂ ਇੰਨੀਆਂ ਤਾਂ ਮਰੀਆਂ ਨਹੀਂ ਬਈ, ਅਸੀਂ ਪੰਜਾਬੀ ਆ, ਅਸੀਂ ਕਹੇ ਜੀ ਧਰਤੀ ਆ, ਗੁਰੂ ਗੋਬਿੰਦ ਸਿੰਘ ਦੇ ਵਾਰਸ ਆ ਅਸੀਂ, ਜਿਹਨੇ ਇੱਕ ਹਫ਼ਤੇ 'ਚ ਪਰਿਵਾਰ ਵਾਰ ਕੇ ਦੁਬਾਰੇ ਬੰਦਾ ਸਿੰਘ ਬਹਾਦਰ ਵਰਗਿਆਂ ਨੇ ਸਰਹੰਦ ਫਤਿਹ ਕਰਤੀ ਸੀ। ਆਪਾਂ ਉਹਨਾਂ ਦੇ ਵਾਰਸ ਆ। ਜੇ ਘਰੇ ਬਹਿ ਕੇ ਕੁੱਟ ਖਾਣੀ ਆ ਤਾਂ ਖਾਈ ਚੱਲੋ। ਜੇ ਅੱਜ ਡਰ ਗਏ, ਕੱਲ ਨੂੰ ਘਰੇ ਆ ਕੇ, ਅੱਜ ਤਾਂ ਮੋਟਰਾਂ ਤੇ ਆਉਂਦੇ ਆ ਨਾ, ਕੱਲ ਨੂੰ ਤੁਹਾਡੇ ਅੰਦਰ ਵੜ ਕੇ ਤੁਹਾਨੂੰ ਕੁੱਟਣਗੇ ਵੀ ਤੇ ਲੁੱਟਣਗੇ ਵੀ, ਉਦੋਂ ਕਿਸੇ ਨੇ ਬਾਂਹ ਨਹੀਂ ਫੜਨੀ। ਅੱਜ ਜੇ ਆ ਨੌਜਵਾਨ ਖੜੇ ਇਹਨਾਂ ਦੇ ਮਗਰ ਖੜ ਜਾਓ, ਇਹਨਾਂ 'ਚ ਇੰਨੀ ਤਾਕਤ ਨਹੀਂ ਹੁੰਦੀ। ਇੱਕ ਸਾਲ ਹੋ ਗਿਆ, ਸਾਨੂੰ ਤਾਂ ਕੋਈ ਗੋਲੀ ਵੱਜੀ ਨਹੀਂ। ਜੇ ਬਾਈ ਮਰ ਵੀ ਜਾਵਾਂਗੇ, ਜੱਗ ਤਾਂ ਨਹੀਂ ਸੁੰਨਾ ਹੁੰਦਾ। ਜੇ ਪੰਜ ਚਾਰ ਮਰ ਜਾਂਗੇ, 10 ਮਰ ਜਾਂਗੇ, ਜੇ ਪੰਜਾਬ ਬਚਦਾ, ਹੋਰ ਕੀ ਚਾਹੀਦਾ ਬਾਈ? ਅਸੀਂ ਉਹ ਆ ਵੀਰੇ, ਅਸੀਂ ਬੁਖਾਰ ਨਾਲ ਨਹੀਂ ਮਰਨਾ ਚਾਹੁੰਦੇ, ਅਸੀਂ ਡਾਕਟਰ ਵਾਲੀ ਗੋਲੀ ਨਾਲ ਨਹੀਂ ਮਰਨਾ ਚਾਹੁੰਦੇ, ਅਸੀਂ ਪਿੱਤਲ ਦੀ ਗੋਲੀ ਨਾਲ ਮਰਨ ਨੂੰ ਤਿਆਰ ਹਾਂ।
ਕੀ ਨਾਮ ਹੈ?
ਮੇਰਾ ਨਾਮ ਵੀਰੇ ਸੰਦੀਪ ਸਿੰਘ ਗਰੇਵਾਲ, ਪਿੰਡ ਸ਼ੇਰਪੁਰ ਤੋਂ, ਨਸ਼ਾ ਰੋਕੂ ਕਮੇਟੀ ਸ਼ੇਰਪੁਰ ਤੇ ਖੇੜੀ ਚਹਿਲਾਂ। ਵੀਰੇ, ਅਸੀਂ ਇੱਥੇ ਲੋਕਾਂ ਨੂੰ ਧੂਰੀ ਦੇ ਵਿੱਚ ਆਪਾਂ ਕਹਿ ਦਈਏ ਵੀ ਹੈ ਨਾ ਜਾਗਰੂਕ ਕਰਨ ਆਏ ਆ ਇੱਕ ਰੈਲੀ ਦੇ ਰੂਪ ਵਿੱਚ। ਇਦਾਂ ਹੀ ਅਸੀਂ ਰੈਲੀਆਂ ਪਹਿਲਾਂ ਸ਼ੇਰਪੁਰ ਵੀ ਕੱਢੀਆਂ ਸੀਆਂ ਵੀ ਲੋਕ ਜਾਗਰੂਕ ਹੋ ਜਾਣ, ਤੇ ਹੁਣ ਅਸੀਂ ਇੱਥੇ ਧੂਰੀ ਪਹੁੰਚੇ ਆ ਕਿਉਂਕਿ ਲੋਕਾਂ ਦੇ ਸਾਥ ਬਿਨਾਂ ਕੁਝ ਨਹੀਂ ਹੋ ਸਕਦਾ। ਜੇਕਰ ਲੋਕ ਸਾਥ ਦੇਣਗੇ, ਕਮੇਟੀ ਦਾ ਸਾਥ ਦੇਣਗੇ, ਪ੍ਰਸ਼ਾਸਨ ਦਾ ਸਾਥ ਦੇਣਗੇ, ਤਾਂ ਬਹੁਤ ਜਲਦੀ ਧੂਰੀ ਦੇ ਵਿੱਚੋਂ ਚਿੱਟਾ ਖਤਮ ਹੋ ਜਾਊਗਾ। ਮਹੀਨੇ ਡੇਢ ਮਹੀਨੇ ਦਾ ਕੰਮ ਹੈਗਾ ਸਾਰਾ, ਜੇ ਸਾਰੇ ਮਿਲ ਕੇ ਚੱਲਾਂਗੇ।
ਧੂਰੀ ਹੁਣ ਲਗਾਤਾਰ ਵਰਕ ਹੋਊਗਾ ਇਹ?
ਹਾਂਜੀ, ਬਿਲਕੁਲ ਜੀ, ਲਗਾਤਾਰ ਵਰਕ ਚੱਲੂਗਾ ਜੀ। ਜਿੰਨਾ ਚਿਰ ਲੋਕ ਸਾਥ ਦੇਣਗੇ, ਪ੍ਰਸ਼ਾਸਨ ਸਾਥ ਦੇਊਗਾ, ਲਗਾਤਾਰ ਵਰਕ ਚੱਲੂਗਾ। ਜਿੰਨਾ ਸਾਡੇ ਤੋਂ ਹੋਊਗਾ, ਅਸੀਂ ਸ਼ੇਰਪੁਰ ਤੋਂ ਆਇਆ ਕਰਾਂਗੇ ਤੇ ਨੇੜੇ ਦੇ ਪਿੰਡਾਂ ਦੇ ਉਹਨਾਂ ਨੂੰ ਬੇਨਤੀ ਆ ਵੀ ਉਹ ਜ਼ਰੂਰ ਆਇਆ ਕਰਨ, ਕਿਉਂਕਿ ਬੰਦਿਆਂ ਦੀ ਤਾਂ ਫਿਰ ਲੋੜ ਪੈਣੀ ਪੈਣੀ ਹੈ ਜੀ ਇਹ ਕੰਮ ਦੇ ਵਿੱਚ।